ਕਿਉਂਕਿ ਕੰਪਿਊਟਰ ਅਧਿਆਪਕ ਵਜੋਂ ਸੇਵਾਵਾਂ ਨਿਭਾ ਰਿਹਾ ਹਾਂ, ਪਰ ਨਾਲ ਕੰਪਿਊਟਰ ਹੀ ਹਰ ਵੇਲੇ ਕੋਲ ਹੁੰਦਾ ਸੀ। ਇਹ ਸਾਰਾ ਗੁਰੂ ਸਾਹਿਬ ਦੇ ਥਾਪੜੇ ਵਜੋਂ ਮੈਨੂੰ ਦਿੱਤੀ ਹੋਈ ਸੇਵਾ ਜੋ ਮੇਰੀ ਝੋਲੀ ਪਾਈ ਗਈ। ਔਰ ਅੱਧੇ ਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਲੈ ਗਿਆ ਤੇ ਅੱਧੇ ਜੋ ਇੱਥੇ ਬਚੇ ਨੇ ਉਹ ਨਸ਼ੇ ਖਾ ਚੱਲੇ। ਤੇ ਸੰਗਤ ਜ਼ਰੂਰ ਇਸ ਚੀਜ਼ ਨਾਲ ਜੁੜਦੀ ਹੈ ਔਰ ਵਾਕਿਆ ਉਹਨਾਂ ਵੱਲੋਂ ਵੀ ਜੋ ਸ਼ਲਾਘਾ ਮਿਲਦੀ, ਫਿਰ ਸਾਰੀਆਂ ਅਸੀਸਾਂ ਦੀ ਝੋਲੀ ਵਿੱਚ ਹੀ ਪੈਂਦੀਆਂ। ਜ਼ਿਆਦਾ ਆਪਣੀ ਡੈਡੀਕੇਸ਼ਨ ਦਿਖਾ ਦਿੰਦੇ, ਕਈ ਵਾਰੀ ਤੁਹਾਨੂੰ ਸੁਪਨਿਆਂ ਦੇ ਵਿੱਚ ਵੀ ਉਹ ਚੀਜ਼ਾਂ ਤੁਹਾਡੇ ਚੱਲਣ ਲੱਗ ਪੈਂਦੀਆਂ ਨੇ। ਸੰਗਤ ਆਸਾਨੀ ਨਾਲ ਉਸ ਦਾ ਮਤਲਬ ਵੀ ਸਮਝ ਸਕਦੀਆਂ ਨੇ, ਉਹਨਾਂ ਦੇ ਬੱਚੇ ਵੀ ਸਮਝ ਸਕਦੇ ਨੇ। ਦੇਖਦੇ ਹੋ ਬੱਚੇ ਕਰਦੇ ਆ, ਤੇ ਜੇਕਰ ਮੇਰੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਕਿਉਂ ਨਾ ਉਹ ਕਰੂਗਾ।
ਵਿਦੇਸ਼ ਦੇ ਵਿੱਚ ਇਹ ਚੀਜ਼ਾਂ ਗਈਆਂ ਨੇ, ਲੋਕਾਂ ਦੇ ਵੱਲੋਂ ਉੱਥੋਂ ਸਰਾਹਨਾ ਕੀਤੀ ਜਾਂਦੀ ਹੈ।
ਯਕੀਨ ਮੰਨਿਓ, ਜਦੋਂ ਉਹਨਾਂ ਨੇ ਉਸ ਚੀਜ਼ ਦੀ ਵੀਡੀਓ ਮੈਨੂੰ ਭੇਜੀ ਤਾਂ ਜਿਵੇਂ ਇੱਦਾਂ ਲੱਗਾ ਕਿ ਮੈਂ ਤੇ ਨਹੀਂ ਉੱਥੇ ਤੱਕ ਪਹੁੰਚ ਸਕਿਆ, ਪਰ ਘੱਟੋ ਘੱਟ ਮੇਰੇ ਦੁਆਰਾ ਲਿਖੀ ਹੋਈ ਗੁਰੂ ਸਾਹਿਬ ਦੀ ਬਾਣੀ ਇੱਕ ਘਰ ਦਾ ਸ਼ਿੰਗਾਰ ਜ਼ਰੂਰ ਬਣ ਗਈ ਹੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਅਕਸਰ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਈਦਾ ਹੈ, ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮੁਖਾਤਿਬ ਕਰਵਾਈਦਾ ਹੈ ਜਿਨ੍ਹਾਂ ਦੇ ਵੱਲੋਂ ਆਪਣੀਆਂ ਕਾਰਗੁਜ਼ਾਰੀਆਂ ਨੂੰ ਬਿਹਤਰੀਨ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ ਤੇ ਉਹਨਾਂ ਦੀਆਂ ਕੀਤੀਆਂ ਗਈਆਂ ਕਾਰਗੁਜ਼ਾਰੀਆਂ ਨੂੰ ਲੋਕਾਂ ਦੇ ਵੱਲੋਂ ਵੀ ਸਰਾਹਿਆ ਜਾਂਦਾ ਹੈ। ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ ਇਸ ਖਾਸ ਰਿਪੋਰਟ ਦੇ ਵਿੱਚ, ਉਹਨਾਂ ਦਾ ਨਾਮ ਸਰਦਾਰ ਗਗਨਦੀਪ ਸਿੰਘ ਹੈ ਤੇ ਉਹਨਾਂ ਦੀ ਕਲਾ ਨੂੰ ਕਲਾ ਕਹੀਏ ਜਾਂ ਫਿਰ ਪ੍ਰਮਾਤਮਾ ਦੀ ਮਿਹਰਬਾਨੀ ਉਹਨਾਂ ਦੇ ਉੱਪਰ ਹੋਈ ਹੈ, ਇਹ ਸਾਰੀ ਚੀਜ਼ ਨੂੰ ਉਹਨਾਂ ਦੇ ਵੱਲੋਂ ਕਿਵੇਂ ਲਿਆ ਜਾਂਦਾ ਹੈ, ਉਹਨਾਂ ਦੇ ਵੱਲੋਂ ਕੈਲੀਗ੍ਰਾਫੀ ਕੀਤੀ ਜਾਂਦੀ ਹੈ। ਬਹੁਤ ਸਾਰੇ ਦਰਸ਼ਕਾਂ ਦੇ ਲਈ ਇਹ ਸ਼ਬਦ ਨਵਾਂ ਹੋਵੇਗਾ, ਪਰ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਜਿਹੜੇ ਅੱਖਰਾਂ ਥਾਣੀ ਜਜ਼ਬਾਤਾਂ ਨੂੰ ਲਿਖਿਆ ਕਰਦੇ ਨੇ ਕਾਗਜ਼ਾਂ ਦੇ ਉੱਪਰ, ਖਾਸ ਤੌਰ ਦੇ ਉੱਪਰ ਇਹ ਉਸ ਤਰੀਕੇ ਦੀ ਕਾਰਗੁਜ਼ਾਰੀ ਹੈ ਜਿਹੜੀ ਕਿ ਗਗਨਦੀਪ ਸਿੰਘ ਹੋਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਦਰਦ ਟੀਵੀ ਚੈਨਲ ਦੇ ਪੂਰੀ ਟੀਮ ਦਾ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਕਿ ਤੁਸੀਂ ਮੇਰੇ ਗ੍ਰਹਿ ਵਿਖੇ ਆਏ ਤੇ ਇਹਨਾਂ ਸੰਗਤਾਂ ਦੇ ਰੂਬਰੂ ਕੀਤਾ। ਧੰਨਵਾਦ ਜੀ।
ਗਗਨ ਜੀ, ਜਿਵੇਂ ਮੈਂ ਗੱਲ ਕੀਤੀ ਹੈ, ਕੈਲੀਗ੍ਰਾਫੀ ਸ਼ਬਦ ਜਿਹੜਾ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਨਵਾਂ ਸ਼ਬਦ ਹੈ, ਬਹੁਤ ਸਾਰੇ ਦਰਸ਼ਕਾਂ ਨੂੰ ਇਹਦੇ ਬਾਰੇ ਨਹੀਂ ਪਤਾ। ਤੁਸੀਂ ਇਸ ਸਾਰੀ ਕਾਰਗੁਜ਼ਾਰੀ ਨੂੰ ਬਿਹਤਰੀਨ ਤਰੀਕੇ ਦੇ ਨਾਲ ਕਰਦੇ ਹੋ। ਤੁਹਾਡੇ ਉੱਤੇ ਮੈਂ ਜਿਵੇਂ ਕਿਹਾ ਹੀ ਹੈ ਕਿ ਇਹਨੂੰ ਕਲਾ ਕਹੀਏ ਜਾਂ ਫਿਰ ਮਿਹਰਬਾਨੀ ਕਹੀਏ ਪਰਮਾਤਮਾ ਦੀ, ਇਸ ਚੀਜ਼ ਨੂੰ ਤੁਸੀਂ ਕਦੋਂ ਆਪਣੇ ਆਪ ਤੋਂ ਜਾਣੂ ਕਰਵਾਇਆ ਜਾਂ ਫਿਰ ਤੁਸੀਂ ਕਦੋਂ ਇਸ ਚੀਜ਼ ਤੋਂ ਜਾਣੂ ਹੋਏ?
ਗੁਰੂ ਸਾਹਿਬ ਨੇ ਹਰ ਇੱਕ ਸ਼ਖਸ ਦੇ ਅੰਦਰ ਕੋਈ ਨਾ ਕੋਈ ਕਲਾ ਜ਼ਰੂਰ ਪਾਈ ਹੋਈ ਹੈ। ਦਰਅਸਲ ਸਾਡੀ ਦੇਰੀ ਇਹ ਹੁੰਦੀ ਕਿ ਅਸੀਂ ਉਸ ਨੂੰ ਪਹਿਚਾਣ ਨਹੀਂ ਪਾਉਂਦੇ ਸਮੇਂ ਸਿਰ, ਜਾਂ ਸਮੇਂ ਲੰਘਣ ਤੋਂ ਬਾਅਦ ਅਸੀਂ ਪਹਿਚਾਣਦੇ ਹਾਂ। ਵੱਡੀ ਗੱਲ ਜਿਹੜਾ ਤੁਸੀਂ ਇੱਕ ਸ਼ਬਦ ਵਰਤਿਆ ਕਿ ਗੁਰੂ ਸਾਹਿਬ ਦੀ ਮਿਹਰ ਸਦਕਾ ਜਾਂ ਗੁਰੂ ਸਾਹਿਬ ਦੀ ਮਿਹਰ ਹੀ ਹੈ ਕਿ ਇਹ ਜੋ ਸਾਰੀ ਜੋ ਸੇਵਾ ਗੁਰੂ ਸਾਹਿਬ ਮੇਰੇ ਕੋਲ ਲੈ ਰਹੇ ਨੇ, ਇਸ ਦੀ ਸ਼ੁਰੂਆਤ ਅੱਜ ਤੋਂ 3 ਸਾਲ ਪਹਿਲੋਂ ਦੀ, ਲਗਭਗ 3 ਸਾਲ ਪਹਿਲਾਂ ਦੀ ਮੈਂ ਗੱਲ ਕਵਾਂਗਾ ਕਿ ਜਦੋਂ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪਾਹੁਲ ਦੀ ਦਾਤ ਬਖਸ਼ਿਸ਼ ਕੀਤੀ, ਤਾਂ ਉਸ ਸਮੇਂ ਇਹ ਫੁਰਨਾ ਜ਼ਰੂਰ ਸੀ, ਇਹ ਜ਼ਰੂਰ ਕਿਤੇ ਜ਼ਿਹਨ ਵਿੱਚ ਸੀ ਕਿ ਹੁਣ ਇੱਕ ਸਮਾਂ ਹੈ ਕਿ ਜਿਹਦੇ ਨਾਲ ਮੈਂ ਆਪਣੀ ਥੋੜ੍ਹੀ ਲਾਈਫ ਨੂੰ ਥੋੜ੍ਹਾ ਟਰਨਿੰਗ ਪੁਆਇੰਟ ਲੈ ਕੇ ਆ ਸਕਦਾ। ਅਤੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰ 'ਤੇ ਉੱਤੇ ਅਜੇ 2 ਕੁ ਹਫ਼ਤੇ ਦਾ ਹੀ ਇਹ ਸਮਾਂ ਮੈਂ ਕਹਾਂਗਾ ਲੰਘਾ ਗਿਆ ਕਿ ਮੈਂ ਜਾਣਾ ਸ਼ੁਰੂ ਕੀਤਾ, ਅਤੇ ਉੱਥੋਂ ਦੇ ਜਿਹੜੇ ਸੱਜਣ ਵੀਰ ਸੀ ਜੋ ਆਉਂਦੇ ਸੀ, ਜਿਨ੍ਹਾਂ ਦਾ ਇਹ ਨੇਮ ਸੀ ਕਿ ਉੱਥੇ ਆਣ ਕੇ ਪਾਵਨ ਫੁਰਮਾਨ ਗੁਰੂ ਸਾਹਿਬ ਦੇ ਉੱਥੇ ਲਿਖਣੇ, ਪਰ ਕੁਛ ਸਿਹਤ ਢਿੱਲੀ ਹੋਣ ਕਰਕੇ ਉਹ ਉੱਥੇ ਕੁਛ ਦਿਨ ਨਾ ਆ ਸਕੇ, ਗੈਰ ਹਾਜ਼ਰ ਰਹੇ, ਤਾਂ ਉੱਥੇ ਉਹ ਚੀਜ਼ ਜਿਹੜੀ ਕਿਸੇ ਵੱਲੋਂ ਨਾ ਕੀਤੀ ਗਈ।
ਜੀ।
ਤਾਂ ਉਹ ਜਿਵੇਂ ਕਹਿ ਲਾ ਕਿ ਹੁਣ ਮੇਰੇ ਕੋਲ ਇਹਦੇ ਪਿੱਛੇ ਦੀ ਕਹਾਣੀ ਇਹ ਕਹਿ ਸਕਦਾ ਕਿ ਗੁਰੂ ਸਾਹਿਬ ਨੇ ਜਿਵੇਂ ਸੇਵਾ ਮੇਰੀ ਝੋਲੀ ਪਾਉਣੀ ਸੀ, ਤਾਂ ਮੈਂ ਉੱਥੋਂ ਦੇ ਗ੍ਰੰਥੀ ਸਿੰਘ ਜੀ ਨੂੰ ਕਿਹਾ ਕਿ ਮੈਨੂੰ ਇਹ ਮੈਂ ਲਿਖਾਂ ਅੱਜ, ਜੇ ਕਿ ਤੁਸੀਂ ਅਲਾਓ ਕਰੋ ਤਾਂ। ਉਹ ਕਹਿੰਦੇ ਤੂੰ ਲਿਖ ਚੱਲ ਅੱਜ। ਅਤੇ ਉਹ ਲਿਖਣਾ ਸ਼ੁਰੂ ਕੀਤਾ। ਬਹੁਤ ਡਰ, ਬਹੁਤ ਸਹਿਮ ਸੀ ਮੈਂ ਆਪਣੀ ਜੇਕਰ ਗੱਲ ਕਰਾਂ ਉਸ ਸਮੇਂ ਦੌਰਾਨ, ਕਿਉਂਕਿ ਬਿਲਕੁਲ ਵੀ ਇਹਦੇ ਬਾਰੇ ਮੈਂ ਜਾਣੂ ਨਹੀਂ ਸੀ। ਫਿਰ ਵੱਡੀ ਗੱਲ ਕਿ ਹੋਰ ਕੋਈ ਅੱਖਰ ਲਿਖਣੇ ਹੋਣ ਤਾਂ ਅਸੀਂ ਸੁਭਾਵਿਕ ਲਿਖ ਸਕਦੇ ਹਾਂ, ਪਰ ਗੁਰੂ ਸਾਹਿਬ ਦੇ ਫਰਮਾਨ ਨੂੰ ਲਿਖਣਾ ਬਹੁਤ ਹੀ ਇਹਦੇ ਵਿੱਚ ਕਹਿ ਸਕਦੇ ਕਿ ਸਾਨੂੰ ਹਰ ਇੱਕ ਚੀਜ਼ ਨੂੰ ਅੱਖਰ ਲਾਮ ਦਲਾਮ ਸਾਰੀ ਬਹੁਤ ਧਿਆਨ ਨਾਲ ਪਾਉਣੀ ਪੈਣੀ,
ਮਤਲਬ ਇਹਨੂੰ ਕਹਿ ਲਈਏ ਕਿ ਜਿਹੜਾ ਤੁਹਾਡਾ ਡਰ ਸੀ, ਸਹਿਮ ਸੀ, ਇਹ ਕਿਤੇ ਨਾ ਕਿਤੇ ਮਰਿਆਦਾ ਨੂੰ ਮੂਹਰੇ ਰੱਖ ਕੇ ਤੁਸੀਂ ਇਹ ਚੀਜ਼ ਨੂੰ ਸੋਚ ਰਹੇ ਸੀ।
ਹਾਂਜੀ, ਕਿਉਂਕਿ ਉਹ ਮੇਰੇ 'ਤੇ ਭਾਰੀ ਸੀ ਉਸ ਸਮੇਂ। ਜਿਹੜੀ ਮਰਿਆਦਾ ਸੀ, ਜੋ ਇਹ ਗੁਰੂ ਸਾਹਿਬ ਦੀ ਪਾਵਨ ਫਰਮਾਨ ਸੀ, ਇਹ ਮੇਰੇ ਜੋ ਸਮਝ ਦੇ ਉੱਤੇ ਭਾਰੀ ਸੀ ਕਿ ਮੈਂ ਇਸ ਨੂੰ ਕਿਵੇਂ ਸਮਝਾਂ ਅਤੇ ਕਿਵੇਂ ਲਿਖਾਂ।
ਨਿਭਾਵਾਂ, ਹਾਂ।
ਪਰ ਇਹ ਸਾਰੀ ਚੀਜ਼ ਨੂੰ ਨਿਭਾਉਣ ਦੇ ਨਾਲ ਨਾਲ ਮੈਂ ਫਿਰ ਜਿਵੇਂ ਮੈਨੂੰ ਇੱਕ ਕਹਿ ਲਓ ਕਿ ਬੱਚੇ ਨੂੰ ਇੱਕ ਨਕਲ ਮਾਰਨ ਦੇ ਲਈ ਕਾਪੀ ਫੜਾਈ ਜਾਂਦੀ, ਉਸੇ ਤਰੀਕੇ ਨਾਲ ਮੈਂ ਅੰਦਰੋਂ ਸਿੰਘ ਸਾਹਿਬ ਦੀ ਸਲੇਟ ਲਿਆਂਦੀ, ਲਿਖਣਾ ਸ਼ੁਰੂ ਕੀਤਾ। ਤਾਂ ਬਾਅਦ ਵਿੱਚ ਇਹ ਸਫ਼ਰ ਇਸੇ ਤਰੀਕੇ ਨਾਲ ਹਫ਼ਤਾ ਕੁ ਚੱਲਦਾ ਰਿਹਾ, ਅਤੇ ਜਦੋਂ ਬਾਅਦ ਵਿੱਚ ਉਹ ਸਿੰਘ ਆਏ ਅਤੇ ਉਹ ਕਹਿੰਦੇ ਕਿ ਨਹੀਂ, ਇਹ ਤੂੰ ਹੀ ਲਿਖ, ਨਿਭਾ ਸੇਵਾ, ਤੂੰ ਬਹੁਤ ਵਧੀਆ ਤੂੰ ਕਾਰਜ ਕਰ ਰਿਹਾ। ਸੰਗਤਾਂ ਵੱਲੋਂ ਉਤਸ਼ਾਹਿਤ ਕੀਤਾ ਗਿਆ ਉਪਰਾਲਾ ਕਿ ਮੇਰੇ ਵੱਲੋਂ ਇਹ ਬਹੁਤ ਵਧੀਆ ਕੀਤਾ ਗਿਆ, ਪਰ ਦਰਅਸਲ ਇਹਦੇ ਪਿੱਛੇ ਦੀ ਕਹਾਣੀ ਕੁਛ ਹੋਰ ਸੀ, ਉਹ ਮੇਰੇ ਜ਼ਿਹਨ ਵਿੱਚ ਵੀ ਨਹੀਂ ਸੀ ਬਿਲਕੁਲ ਵੀ। ਪਰ ਇਹ ਕਰਦਿਆਂ ਕਰਦਿਆਂ ਸਫ਼ਰ ਕੁਛ ਜਦੋਂ ਸਮਾਂ ਲੰਘਿਆ ਤੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਸਭਰਾ, ਹੈੱਡ ਗ੍ਰੰਥੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਤੋਂ, ਉਹਨਾਂ ਨਾਲ ਮੇਰੇ ਸਕੂਲ ਵਿਖੇ ਮੇਰੇ ਨਾਲ ਸੰਪਰਕ ਹੋਇਆ। ਕਿਸੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਲਈ ਉਹ ਐਜ਼ ਅ ਚੀਫ ਗੈਸਟ ਦੇ ਤੌਰ 'ਤੇ ਆਏ ਸੀ, ਤਾਂ ਮੈਂ ਉਹਨਾਂ ਨੂੰ ਇੱਕ ਇਹ ਜਿਹੜੀ ਆਪਣੀ ਕੁਛ ਕਲਾ ਕਹਿ ਸਕਦਾ ਕਿ ਥੋੜ੍ਹਾ ਬਹੁਤਾ ਮੈਂ ਉਹਨਾਂ ਨੂੰ ਦਿਖਾਇਆ ਕਿ ਸਿੰਘ ਸਾਹਿਬ ਤੁਸੀਂ ਆਹ ਦੇਖੋ, ਮੈਂ ਇਹ ਕਾਰਜ ਕਰ ਰਿਹਾ, ਕਿਉਂਕਿ ਮੇਰੇ ਲਈ ਇੱਕ ਉਹ ਨਾਮਵਰ ਸ਼ਖਸੀਅਤ ਸੀ, ਸ਼ਾਇਦ ਪਹਿਲੀ ਸ਼ਖਸੀਅਤ ਸੀ ਜਿਹਨਾਂ ਨੂੰ ਮੈਂ ਇਹ ਸਾਰਾ ਕਾਰਜ ਦਿਖਾ ਸਕਦਾ ਸਾਂ।
ਜੀ।
ਤਾਂ ਉਹਨਾਂ ਨੇ ਇਹ ਸਾਰੀ ਚੀਜ਼ ਨੂੰ ਦੇਖਿਆ, ਬਹੁਤ ਹੀ ਸ਼ਲਾਘਾ ਕੀਤੀ ਔਰ ਉਹਨਾਂ ਨੇ ਇਹ ਕਿਹਾ ਕਿ ਇਹ ਹੁਣ ਇਹ ਤੇਰਾ ਇੱਕ ਜੋ ਜੀਵਨ ਦੇ ਵਿੱਚ ਮੋੜ ਆਇਆ, ਇਸ ਤਰੀਕੇ ਨਾਲ ਅਸੀਂ ਇਹ ਕਿਉਂ ਨਹੀਂ ਅਸੀਂ ਉਪਰਾਲਾ ਕਰਦੇ ਕਿ ਅਸੀਂ ਹੋਰਾਂ ਦੀ ਜ਼ਿੰਦਗੀ ਨੂੰ ਵੀ ਮੋੜੀਏ। ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਤੂੰ ਇਹ ਚੀਜ਼ ਲਿਖ ਲਿਖ ਕੇ ਜੋ ਪਾਵਨ ਫੁਰਮਾਨ ਨੇ ਇਹ ਹੋ ਗਏ, ਜਾਂ ਮੂਲ ਮੰਤਰ ਹੀ ਤੂੰ ਮੈਨੂੰ ਲਿਖ ਕੇ ਮੈਨੂੰ ਦੇ, ਮੈਂ ਜਿਹੜੇ ਵੀ ਗੁਰੂ ਸਾਹਿਬ ਦੇ ਮੇਰੇ ਕੋਲ ਜੋ ਸੰਗਤਾਂ ਮੇਰੇ ਕੋਲ ਆਉਂਦੀਆਂ ਨੇ, ਮੈਂ ਉਹਨਾਂ ਨੂੰ ਜ਼ਰੂਰ ਇਹ ਦਊਂਗਾ, ਜਾਂ ਮੈਂ ਜਿਹਦੇ ਘਰ ਵੀ ਜਾਊਂਗਾ ਮੈਂ ਉਹਨਾਂ ਨੂੰ ਇਹ ਜ਼ਰੂਰ ਦਊਂਗਾ ਕਿ ਤਾਂ ਜੋ ਕਿ ਅਸੀਂ ਇੱਕ ਓੰਕਾਰ ਯਾਨੀ ਕਿ ਭਾਵ ਇੱਕ ਦੇ ਨਾਲ ਜੁੜਨ ਦਾ ਅਸੀਂ ਸੰਦੇਸ਼ ਦੇ ਸਕੀਏ, ਤਾਂ ਸਾਡਾ ਜਿਵੇਂ ਆਪਣਾ ਉਹ ਕਾਰਜ ਕੀਤਾ ਸਫਲਾ ਹੋਏਗਾ। ਤਾਂ ਮੈਨੂੰ ਕਦੀ ਇਹ ਜ਼ਿਹਨ ਵਿੱਚ ਵੀ ਨਹੀਂ ਸੀ ਆਇਆ ਕਿ ਮੇਰੀ ਇਹ ਕੋਈ ਕਲਾ ਇੰਨੀ ਕੁ ਬਿਹਤਰ ਹੈਗੀ ਹੈ ਕਿ ਉਹ ਮੈਂ ਸੰਗਤਾਂ ਦੇ ਰੂਬਰੂ ਕਰ ਸਕਾਂ। ਪਰ ਚਲੋ, ਗੱਲ ਫਿਰ ਉਹ ਸੀ ਕਿ ਅਭਿਆਸ ਦੀ, ਉਹਨਾਂ ਵੱਲੋਂ ਸ਼ਲਾਘਾ ਕੀਤੀ ਗਈ, ਅਭਿਆਸ ਦੇ ਲਈ ਕਲਮਾਂ ਲਿੱਤੀਆਂ, ਸਮਾਂ ਦਿੱਤਾ। ਵੱਡੀ ਗੱਲ ਸੀ ਸਮਝਾਉਣ ਵਾਲਾ ਕੋਈ ਨਹੀਂ ਸੀ, ਪਰ ਮੀਡੀਆ ਜੋ YouTube ਹੈ, ਕਿਉਂਕਿ ਕੰਪਿਊਟਰ ਅਧਿਆਪਕ ਵਜੋਂ ਸੇਵਾਵਾਂ ਨਿਭਾ ਰਿਹਾ ਹਾਂ, ਪਰ ਨਾਲ ਕੰਪਿਊਟਰ ਹੀ ਹਰ ਵੇਲੇ ਕੋਲ ਹੁੰਦਾ ਸੀ, ਅਤੇ ਕੰਪਿਊਟਰ 'ਤੇ ਜਿਹੜੀ ਚੀਜ਼ ਨੂੰ ਦੇਖਣਾ, ਉਹਨੂੰ ਜ਼ਿਹਨ ਵਿੱਚ ਲੈ ਕੇ ਆਉਣਾ ਕਿ ਹਾਂ ਇੱਦਾਂ ਦੀ ਕਲਮ ਵੀ ਹੈਗੀ ਆ, ਇੱਦਾਂ ਦੀ ਆਹ ਚੀਜ਼ ਵੀ ਹੈਗੀ ਆ, ਤਾਂ ਉਹ ਸਾਰੀ ਚੀਜ਼ ਨੂੰ ਉਸੇ ਤਰੀਕੇ ਨਾਲ ਫੋਲੋ ਕਰਦਾ ਗਿਆ। ਸ਼ੁਰੂਆਤ ਕੀਤੀ ਗਈ ਕਾਨੇ ਦੀਆਂ ਕਲਮਾਂ ਤੋਂ, ਪਰ ਜਦੋਂ ਕਿ ਉਹ ਇੱਕ ਹਾਸੋਹੀਣੀ ਗੱਲ ਹੋ ਜਾਂਦੀ ਕਿ ਅੱਜ ਦੇ ਸਮੇਂ 'ਚ ਕਲਮ ਨੂੰ ਵਰਤਣਾ, ਪਰ ਗੱਲ ਇਹ ਸੀ ਕਿ ਸ਼ੁਰੂਆਤ ਗੁਰੂ ਸਾਹਿਬ ਵੱਲੋਂ ਵੀ ਉਸੇ ਤਰੀਕੇ ਨਾਲ ਕੀਤੀ ਗਈ ਸੀ ਕਿ ਜੋ ਹੱਥ ਲਿਖਤ ਗੁਰਬਾਣੀ ਨੂੰ ਲਿਖਵਾਇਆ ਗਿਆ, ਤਾਂ ਉਹ ਸਾਰਾ ਕੁਝ ਮੇਰੇ ਉਹ ਜ਼ਿਹਨ ਵਿੱਚ ਚੱਲਦਾ ਹੁੰਦਾ ਸੀ, ਇੱਕ ਜਿਵੇਂ ਸਟੋਰੀ ਬਿਲਡ ਕਰਦੇ ਰਹਿੰਦੇ ਮੇਰੇ ਅੰਦਰ। ਫਿਰ ਮੈਂ ਇਹ ਸਾਰੀ ਚੀਜ਼ ਲਿਖਦਾ ਰਹਿਣਾ, ਉਹਨਾਂ ਨੂੰ ਦਈ ਜਾਣੀਆਂ, ਲਿਖਦੀਆਂ ਰਹਿਣਾ। ਪਰ ਇਸ ਜੋ ਸਾਰਾ ਕਾਰਜ ਅੱਜ ਜੋ ਤੁਸੀਂ ਸਾਹਮਣੇ ਸੰਗਤਾਂ ਦੇ ਰੂਬਰੂ ਕਰਾ ਰਹੇ ਹੋ, ਇਹ ਸਾਰਾ ਗੁਰੂ ਸਾਹਿਬ ਦੇ ਥਾਪੜੇ ਵਜੋਂ ਮੈਨੂੰ ਦਿੱਤੀ ਹੋਈ ਸੇਵਾ ਜੋ ਮੇਰੀ ਝੋਲੀ ਪਾਈ ਗਈ। ਔਰ ਮੈਂ ਜੇ ਆਪਣੀ ਗੱਲ ਕਰਾਂ ਕਿ ਮੇਰੇ ਵੱਲੋਂ ਇਹ ਕੀ ਕੀਤਾ ਗਿਆ, ਮੇਰੇ ਵੱਲੋਂ ਵੱਧ ਤੋਂ ਵੱਧ ਅਭਿਆਸ ਕੀਤਾ ਗਿਆ ਕਿ ਮੈਂ ਇਹਨੂੰ ਜਿਵੇਂ ਇਸੇ ਦੇ ਅੰਦਰ ਨਿਖਾਰ ਕਿਸ ਤਰੀਕੇ ਨਾਲ ਲੈ ਕੇ ਆ ਸਕਦਾ ਕਿ ਤਾਂ ਜੋ ਕਿ ਹੱਥ ਡੋਲਣ ਨਾ, ਕੰਬਣ ਨਾ, ਔਰ ਇਹ ਜਿਹੜੇ ਅੱਖਰਾਂ ਦੀ ਸਜਾਵਟ ਹੈ, ਬਣਾਵਟ ਹੈ, ਇਹ ਹੂਬਹੂ ਉਹ ਰਵੇ, ਇਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਹੁਤੀ ਜ਼ਿਆਦਾ ਮੇਰੇ ਵੱਲੋਂ ਕੋਈ ਤਬਦੀਲੀ ਨਾ ਲਿਆਂਦੀ ਜਾਵੇ ਅਤੇ ਸੰਗਤਾਂ ਨੂੰ ਅੱਛੀ ਵੀ ਲੱਗੇ। ਸੋ ਉਹ ਕੈਲੀਗ੍ਰਾਫੀ ਸਾਰਾ ਪਾਰਟ ਮੇਰਾ ਹੁਣ ਤੱਕ ਤੁਸੀਂ ਲੈ ਕੇ ਆ ਰਹੇ ਹੋ।
ਇਹ ਕੈਲੀਗ੍ਰਾਫੀ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਤੁਹਾਡੀ ਬਹੁਤ ਸ਼ਲਾਘਾ ਹੁੰਦੀ ਹੈ ਜਿੱਥੇ ਵੀ ਤੁਸੀਂ ਸਮਾਗਮਾਂ ਦੇ ਵਿੱਚ ਜਾਂਦੇ ਹੋ ਜਾਂ ਫਿਰ ਜਿੱਥੇ ਵੀ ਤੁਹਾਡੀ ਇਸ ਸਾਰੀ ਕਲਮ ਦੇ ਵਿੱਚੋਂ ਨਿਕਲੇ ਹੋਏ ਅੱਖਰ ਜਿਹੜੇ ਨੇ, ਗੁਰੂ ਸਾਹਿਬ ਦੇ ਫਰਮਾਨ ਜਿਹੜੇ ਨੇ, ਉਹਨਾਂ ਨੂੰ ਤੁਸੀਂ ਸੰਜੋਉਂਦੇ ਹੋ। ਜਦੋਂ ਘਰ ਦੇ ਵਿੱਚ ਇਸ ਚੀਜ਼ ਦੇ ਬਾਰੇ ਪਤਾ ਲੱਗਾ ਸੀ, ਬਾਹਰ ਤਾਂ ਜਿਹੜੀ ਸ਼ਲਾਘਾ ਹੁੰਦੀ ਹੁੰਦੀ ਆ, ਘਰਦਿਆਂ ਨੂੰ ਕਿੰਨਾ ਕੁ ਸਕੂਨ ਹੈ, ਘਰ ਦੇ ਕਿੰਨਾ ਕੁ ਇਸ ਚੀਜ਼ ਨੂੰ ਹਾਂ ਪੱਖੀ ਲਿਆ ਉਹਨਾਂ ਦੇ ਵੱਲੋਂ, ਕਿੰਨਾ ਕੁ ਉਹਨਾਂ ਦੇ ਵੱਲੋਂ ਸਿਰ ਰੱਖਿਆ ਗਿਆ?
ਦੇਖੋ, ਅੱਜ ਜੋ ਵੱਡਾ ਸਾਡੇ ਕੋਲ ਇੱਕ ਸਮੱਸਿਆ ਅੱਜ ਚੱਲ ਰਹੀ ਹੈ ਕਿ ਸਾਡੇ ਕੋਲ ਜੋ ਛੇਵਾਂ ਦਰਿਆ, ਨਸ਼ੇ ਦਾ ਦਰਿਆ ਚੱਲ ਰਿਹਾ। ਅਕਸਰ ਮਾਂ-ਬਾਪ ਸੋਸ਼ਲ ਮੀਡੀਆ ਜਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਅਕਸਰ ਪੇਰੈਂਟਸ ਇਸ ਚੀਜ਼ ਦੀਆਂ ਬਹੁਤ ਹੀ ਹਾਕਾਂ ਮਾਰ-ਮਾਰ ਸਰਕਾਰ ਦੇ ਅੱਗੇ ਜਾਂ ਬਹੁਤ ਸਾਰੇ ਐਸੇ ਸ਼ਖਸੀਅਤਾਂ ਦੇ ਅੱਗੇ ਦੁਆਵਾਂ ਕਰਦੇ ਨੇ ਕਿ ਘੱਟੋ ਘੱਟ ਸਾਡੇ ਬੱਚਿਆਂ ਨੂੰ ਇਸ ਪਾਸੇ ਬਚਾ ਲਓ, ਕਿ ਅਸੀਂ ਆਪਣੇ ਬੱਚੇ ਹੱਥੋਂ ਖੋਹ ਚੱਲੇ ਹਾਂ। ਅੱਧੇ ਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਲੈ ਗਿਆ ਅਤੇ ਅੱਧੇ ਜੋ ਇੱਥੇ ਬਚੇ ਨੇ ਉਹ ਨਸ਼ੇ ਖਾ ਚੱਲੇ। ਅਤੇ ਫਿਰ ਇਹ ਜੋ ਇਹ ਸਾਡੀ ਇੱਥੇ ਜੋ ਆਉਣ ਵਾਲੀ ਪਨੀਰੀ ਹੈ, ਜੋ ਆਉਣ ਵਾਲੇ ਜੋ ਇਹ ਕਾਰਜ ਨੇ, ਫਿਰ ਕੌਣ ਸੰਭਾਲੇਗਾ? ਤਾਂ ਇਸ ਗੱਲ ਦੀ ਮੈਂ ਕਹਿ ਸਕਦਾ ਕਿ ਮੈਨੂੰ ਪੁਰਯੋਗ ਸ਼ਲਾਘਾ ਕੀਤੀ ਜਾਂਦੀ ਹੈ। ਮਾਤਾ ਪਿਤਾ ਨੂੰ ਇਸ ਚੀਜ਼ ਵੇਖ ਕੇ ਸਕੂਨ ਆਉਂਦਾ ਕਿ ਵਾਕਿਆ ਅਸੀਂ ਜੇਕਰ ਕੋਈ ਕਾਰਜ ਕਰ ਰਹੇ, ਅਸੀਂ ਕੋਈ ਮਾੜਾ ਕਾਰਜ ਨਹੀਂ ਕਰ ਰਹੇ ਕਿ ਜਿਹਦੇ ਵਿੱਚ ਕੋਈ ਸਾਨੂੰ ਕਿਸੇ ਚੀਜ਼ ਦੀ ਕੋਈ ਡਿਸਟਰਬੈਂਸ ਹੋਏ ਜਾਂ ਕਿਸੇ ਅਸੀਂ ਕਿਸੇ ਅਲੱਗ ਲੀਹ 'ਤੇ ਚੱਲਦੇ ਹੋਈਏ, ਪਰ ਨਹੀਂ, ਜੋ ਗੁਰੂ ਸਾਹਿਬ ਦੇ ਮਾਰਗਦਰਸ਼ਨ ਕਰਵਾਏ ਨੇ ਘੱਟੋ ਘੱਟ ਉਸ ਨੂੰ ਲਿਖਣ ਦੇ ਕਾਬਲ ਹੋ ਸਕੇ ਹਾਂ। ਸ਼ਾਇਦ ਅਜੇ ਮੈਂ ਇਹ ਨਹੀਂ ਕਹੂੰਗਾ ਕਿ ਕਾਬਲ ਹੋ ਸਕੇ ਹਾਂ, ਲਿਖਦੇ ਜਾ ਰਹੇ, ਲਿਖਦੇ ਜਾ ਰਹੇ। ਗੁਰੂ ਸਾਹਿਬ ਦੇ ਥਾਪੜੇ ਮੁਤਾਬਕ ਜਦੋਂ ਵੀ ਕੋਈ ਵੀ ਸ਼ਬਦ ਜ਼ਿਹਨ 'ਚ ਆਉਂਦਾ, ਉਸ ਨੂੰ ਇਹਨਾਂ ਸ਼ਬਦਾਂ ਨੂੰ ਇਸ ਕਾਗਜ਼ ਉੱਤੇ ਲਿਖ ਕੇ ਤਾਂ ਕੋਈ ਨਾ ਕਿਸੇ ਨਾ ਕਿਸੇ ਦੇ ਸੰਗਤ ਜਦੋਂ ਘਰ ਵਿੱਚ ਜਾ ਕੇ ਲੱਗਦਾ ਤਾਂ ਸਕੂਨ ਇਹ ਆਉਂਦਾ ਕਿ ਗੁਰੂ ਸਾਹਿਬ ਤੁਹਾਡਾ ਇਹ ਜੋ ਸ਼ਬਦ ਆ, ਮੈਂ ਆਪਣਾ ਇਹ ਜੋ ਸ਼ਬਦ ਆ ਤੇ ਇਹਨੂੰ ਕਿਸੇ ਦੇ ਘਰ ਵਿੱਚ ਲਗਾ ਪਾ ਰਿਹਾ ਤੇ ਸੰਗਤ ਜ਼ਰੂਰ ਇਸ ਚੀਜ਼ ਨਾਲ ਜੁੜਦੀ ਆ ਔਰ ਵਾਕਿਆ ਉਹਨਾਂ ਵੱਲੋਂ ਵੀ ਜੋ ਸ਼ਲਾਘਾ ਮਿਲਦੀ, ਫਿਰ ਸਾਰੀਆਂ ਅਸੀਸਾਂ ਦੀ ਝੋਲੀ ਵਿੱਚ ਹੀ ਪੈਂਦੀਆਂ ਨੇ।
ਜੀ ਸਰਦਾਰ ਸਾਹਿਬ, ਇੱਥੇ ਇਹ ਵੀ ਗੱਲ ਦੱਸੋ ਕਿ ਜਿਵੇਂ ਅੱਜ ਦੇ ਅਜੋਕੇ ਯੁੱਗ ਦੇ ਵਿੱਚ ਕੰਪਿਊਟਰ ਟੀਚਰ ਦੇ ਤੌਰ ਦੇ ਉੱਪਰ ਤੁਸੀਂ ਸੇਵਾਵਾਂ ਵੀ ਦਿੰਦੇ ਹੋ, ਇਹ ਸਾਰੀਆਂ ਚੀਜ਼ਾਂ ਜਿਹੜੇ ਹੱਥ ਲਿਖਤਾਂ ਤੁਹਾਡੀਆਂ ਨੇ, ਇਹ ਇੰਜ ਲੱਗਦਾ ਕਿ ਜਿਵੇਂ ਕਿਸੇ ਕੰਪਿਊਟਰ ਦੇ ਵਿੱਚ ਕੋਈ ਫਾਰਮੈਟ ਕੱਢਿਆ ਗਿਆ ਹੋਵੇ, ਕਿਸੇ ਅੱਖਰ ਦਾ ਫਾਰਮੈਟ ਕੱਢਿਆ ਗਿਆ ਹੋਵੇ। ਇਹ ਪਹਿਲਾ ਅੱਖਰ ਜਦੋਂ ਲਿਖਿਆ ਸੀ ਉਸ ਵਕਤ ਵੀ ਇੰਨੀ ਸਫਾਈ ਸੀ ਜਾਂ ਫਿਰ ਉਸ ਵਕਤ ਇਹਨੂੰ ਸਿੱਖਦੇ ਸਿੱਖਦੇ ਨਕਾਰਿਆ ਤੁਸੀਂ?
ਮਤਲਬ ਜੇਕਰ ਮੈਂ ਅੱਜ ਦੀ ਗੱਲ ਕਰਾਂ ਤੇ ਮੈਂ ਅੱਜ ਦੇ ਗੁਰੂ ਸਾਹਿਬ ਪਾਵਨ ਫਰਮਾਨ ਲਿਖੇ ਨੇ, ਔਰ ਜਦੋਂ ਉਦੋਂ ਮੈਂ ਪਾਵਨ ਫਰਮਾਨ ਲਿਖਿਆ ਸੀ ਤਾਂ ਮਤਲਬ ਬਹੁਤ ਹੀ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਲਿਖਣ ਦੇ ਨਾਲ ਜੋ ਤੁਹਾਨੂੰ ਅਭਿਆਸ ਹੋ ਜਾਂਦਾ ਨਾ, ਕੁਝ ਚੀਜ਼ਾਂ ਤੁਹਾਡੇ ਜ਼ਿਹਨ 'ਚ ਆਪਣੇ ਆਪ ਹੀ ਆ ਜਾਂਦੀਆਂ ਕਿ ਇਸ ਤਰੀਕੇ ਨਾਲ ਵੀ ਹੋ ਸਕਦਾ, ਇਸ ਤਰੀਕੇ ਨਾਲ ਵੀ ਹੋ ਸਕਦਾ। ਫਿਰ ਵੱਡੀ ਗੱਲ ਹੁੰਦੀ ਕਿ ਜਿਹੜਾ ਤੁਸੀਂ ਕਾਰਜ ਵਾਲੇ ਪਾਸੇ ਜ਼ਿਆਦਾ ਆਪਣੀ ਡੈਡੀਕੇਸ਼ਨ ਦਿਖਾ ਦਿੰਦੇ, ਕਈ ਵਾਰੀ ਤੁਹਾਨੂੰ ਸੁਪਨਿਆਂ ਦੇ ਵਿੱਚ ਵੀ ਉਹ ਚੀਜ਼ਾਂ ਤੁਹਾਡੇ ਚੱਲਣ ਲੱਗ ਪੈਂਦੀਆਂ ਨੇ। ਸੋ ਉਹ ਸਾਰੀ ਚੀਜ਼ ਨੂੰ ਕੰਪਿਊਟਰ ਅਧਿਆਪਕ ਹੋਣ ਦੇ ਨਾਤੇ ਬਹੁਤ ਸਾਰੇ ਐਸੇ ਚੀਜ਼ਾਂ ਨੈੱਟ ਤੋਂ ਦੇਖਣੀਆਂ ਅਜੇ ਕਿ ਜੋ ਪੰਜਾਬੀ ਦੀ ਕੈਲੀਗ੍ਰਾਫੀ ਵਿੱਚ ਬਹੁਤ ਸਾਰਾ ਘੱਟ ਸਟੱਫ ਜਿਹੜਾ ਆ ਉਹ ਸਾਡੇ ਕੋਲ ਨੈੱਟ 'ਤੇ ਦੇਖਣ ਨੂੰ ਮਿਲਦਾ। ਇੰਗਲਿਸ਼ ਦਾ ਬਹੁਤ ਸਾਰੇ ਫੌਂਟ ਐਸੇ ਬਣਾਏ ਵੀ ਗਏ ਨੇ, ਬਹੁਤ ਸਾਰੇ ਐਸੇ ਕਾਰੀਗਰ ਵੀ ਨੇ ਜੋ ਇਹਨਾਂ ਫੌਂਟ ਨੂੰ ਬੜੇ ਹੀ ਮੋਤੀਆਂ ਵਾਂਗੂ ਤਰਾਸ਼ ਦਿੰਦੇ ਨੇ। ਪਰ ਮੇਰਾ ਇਹ ਜ਼ਿਹਨ ਸੀ ਕਿ ਜੇ ਲਿਖਣੀ ਆ ਤੇ ਗੁਰਮੁਖੀ ਨੂੰ ਹੀ ਪਹਿਲ ਦੀ ਹੈ, ਗੁਰਮੁਖੀ ਨੂੰ ਹੀ ਮੈਂ ਲਿਖਾਂ, ਜਿੰਨਾ ਹੋ ਸਕਦਾ ਇਸ ਦੇ ਉੱਤੇ ਮੈਂ ਅਭਿਆਸ ਕਰਨਾ ਸ਼ੁਰੂ ਕਰਦਾ। ਇੰਗਲਿਸ਼ ਵੀ ਠੀਕ ਹੈ, ਵਧੀਆ ਹੈ, ਪੰਜਾਬੀ ਦੇ ਇਲਾਵਾ ਮੈਂ ਕੋਈ ਦੂਸਰੇ ਭਾਸ਼ਾਵਾਂ ਨੂੰ ਵੀ ਲਿਖਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੇਰੇ ਤੋਂ ਬਹੁਤ ਸਾਰੇ ਐਸੇ ਪਾਵਨ ਫਰਮਾਨ ਨੇ, ਉਹਨਾਂ ਥੱਲੇ ਮੈਂ ਜਦੋਂ ਇੰਗਲਿਸ਼ ਵਿੱਚ ਕਿਤੇ ਅਰਥ ਵੀ ਲਿਖਦਾ, ਕਿਉਂਕਿ ਜਦੋਂ ਇਹ ਚੀਜ਼ਾਂ ਬਾਹਰ ਜਾਣੀਆਂ ਹੁੰਦੀਆਂ ਨੇ, ਇੱਕ ਯੂਨੀਵਰਸਲ ਲੈਂਗੁਏਜ ਹੈ, ਸੰਗਤ ਆਸਾਨੀ ਨਾਲ ਉਸ ਦਾ ਮਤਲਬ ਵੀ ਸਮਝ ਸਕਦੀਆਂ ਨੇ, ਉਹਨਾਂ ਦੇ ਬੱਚੇ ਵੀ ਸਮਝ ਸਕਦੇ ਨੇ। ਸੋ ਮੈਂ ਇੰਗਲਿਸ਼ ਨੂੰ ਵੀ ਲਿਖਦਾ ਹਾਂ, ਪਰ ਮੇਰੀ ਇਹ ਚੀਜ਼ ਹਮੇਸ਼ਾ ਹੀ ਉਪਰਾਲਾ ਹੁੰਦਾ ਕਿ ਮੈਂ ਇੰਗਲਿਸ਼ ਨੂੰ ਦੇ ਬਜਾਏ ਪਹਿਲਾਂ ਪੰਜਾਬੀ ਨੂੰ ਮੈਂ ਜ਼ਰੂਰ ਪਹਿਲ ਦੇਵਾਂ, ਪੰਜਾਬੀ ਦੇ ਵਿੱਚ ਹੀ ਹਰ ਇੱਕ ਚੀਜ਼ ਨੂੰ ਲਿਖਣ ਦੀ ਕੋਸ਼ਿਸ਼ ਕਰਾਂ, ਚਾਹੇ ਉਹ ਆਪਣਾ ਨਾਂ ਆ, ਬੱਚੇ ਦਾ ਨਾਂ ਆ, ਸਕੂਲ ਦੇ ਵਿੱਚ ਰਹਿੰਦੇ ਆ, ਕਿਸੇ ਬੱਚੇ ਦਾ ਨਾਮ ਲਿਖਤਾ ਤਾਂ ਵੀ ਪੰਜਾਬੀ ਲਿਖਦਾ, ਤਾਂ ਜੋ ਕਿ ਛੋਟੇ ਛੋਟੇ ਜੋ ਉਪਰਾਲੇ ਨੇ ਕਿਤੇ ਨਾ ਕਿਤੇ ਬੱਚਿਆਂ ਨੂੰ ਇੱਕ ਸ਼ਾਇਦ ਡੂੰਘਾ ਸੰਦੇਸ਼ ਵੀ ਦੇ ਦੇਣਗੇ। ਸੋ ਉਸੇ ਤਰੀਕੇ ਨਾਲ ਇਹ ਚੀਜ਼ਾਂ ਜਿਹੜੀਆਂ ਸਾਰੇ ਕਾਰਜ ਕਰੀ ਜਾ ਰਹੇ ਜੀ।
ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਗੁਰਬਾਣੀ ਦਾ ਫਰਮਾਨ ਤੁਸੀਂ ਲਿਖਦੇ ਹੋ, ਇਹ ਸਾਰੀ ਚੀਜ਼ ਦੇ ਵਿੱਚ ਅਕਸਰ ਅਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਸੁਣਦੇ ਹਾਂ ਕਿ ਗੁਰਬਾਣੀ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਇਕਾਗਰ ਹੁੰਦਾ ਹੈ, ਮਨ ਸਾਡਾ ਇੱਕ ਚਿੱਤ ਹੁੰਦਾ ਹੈ। ਇਸ ਨੂੰ ਲੈ ਕੇ ਤੁਹਾਨੂੰ ਲਿਖਣ ਦਾ ਮੌਕਾ ਮਿਲਦਾ ਹੈ, ਫਰਮਾਨ ਲਿਖਦੇ ਹੋ, ਤੁਹਾਡੀ ਇਕਾਗਰਤਾ ਦੇ ਵਿੱਚ ਕਿੰਨਾ ਕੁ ਵਾਧਾ ਹੋਇਆ, ਕਿੰਨਾ ਤੁਸੀਂ ਆਤਮਿਕ ਤੌਰ ਦੇ ਉੱਪਰ ਇਸ ਚੀਜ਼ ਨੂੰ ਲੈ ਕੇ ਕਿ ਇੱਕ ਕਹਿ ਲਈਏ ਕਿ ਨਿਰੰਤਰ ਜਿਹੜਾ ਬੰਦਾ ਭੱਜਦਾ ਫਿਰਦਾ ਇੱਧਰ ਉੱਧਰ ਦਾ ਜਿਹੜੀਆਂ ਕਾਰਵਾਈਆਂ ਦੇ ਵਿੱਚ ਭੱਜਾ ਫਿਰਦਾ ਹੈ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇਕਾਗਰਤਾ ਆਈ, ਤੁਹਾਡੇ ਮਨ ਦੇ ਵਿੱਚ ਚੈਨ ਦੇ ਵਿੱਚ ਵਾਧਾ ਹੋਇਆ?
ਹਾਂਜੀ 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 ਜੀ।
ਦੁਨੀਆ 'ਚ ਵਿਚਰਦੇ ਹਾਂ, ਜਿਵੇਂ ਕਹਿ ਸਕਦੇ ਕਿ ਭਾਈ ਸਾਹਿਬ ਸਵੇਰੇ ਗੁਰੂ ਸਾਹਿਬ ਅੰਮ੍ਰਿਤ ਵੇਲਾ ਬਖਸ਼ ਦਿੰਦੇ ਨੇ, ਲਗਭਗ 3 ਕੁ ਵਜੇ ਨਾਲ ਸਮੇਂ ਨਾਲ ਜਿਵੇਂ ਕਹਿ ਲਓ ਵੀ ਆਪਣੀ ਦਿਨ ਦੀ ਸ਼ੁਰੂਆਤ ਹੋ ਜਾਂਦੀ ਹੈ। ਉਸ ਤੋਂ ਲੈ ਕੇ ਲਗਾਤਾਰ ਸਕੂਲ ਤੋਂ ਆਣ ਕੇ 3 ਵਜੇ ਤੱਕ ਦਾ ਸਮਾਂ ਸਕੂਲ ਤੱਕ ਬਤੀਤ ਹੋ ਜਾਂਦਾ। ਉਹ ਤੋਂ ਆਣ ਕੇ ਸਿਰਫ ਇੱਕ ਚਾਹ ਦਾ ਕੱਪ ਜਾਂ ਥੋੜ੍ਹੀ ਬਹੁਤੀ ਇੱਧਰ ਉੱਧਰ ਸਮੇਂ ਨੂੰ ਬਤੀਤ ਕਰਨ ਤੋਂ ਬਾਅਦ ਜ਼ਿਹਨ 'ਚ ਫਿਰ ਇਹੀ ਹੁੰਦਾ ਕਿ ਗੁਰੂ ਸਾਹਿਬ ਦੇ ਫਰਮਾਨ ਨੂੰ ਲਿਖੀਏ, ਥੋੜ੍ਹਾ ਬਹੁਤਾ ਜੇ ਲਿਖੀਏ, ਚਾਹੇ ਇੱਕ ਮੈਂ ਕੋਈ ਸ਼ਬਦ ਹੀ ਲਿਖ ਲਾਂ, ਚਾਹੇ ਕੋਈ ਸ਼ੁਰੂਆਤ ਕੀਤੇ ਹੋਏ ਨੂੰ ਅੱਜ ਨਿਬੇੜ ਲਵਾਂ। ਸੋ ਜਦੋਂ ਉਹ ਲਿਖਣ ਲੱਗ ਪਈਦਾ ਫਿਰ ਉਹ ਇੱਕ ਤੱਕ ਸੀਮਤ ਨਹੀਂ ਰਿਹਾ ਜਾਂਦਾ, ਫਿਰ ਹੁੰਦਾ ਵੀ ਅੱਜ ਇਹ ਕਰ ਲਿਆ, ਇੱਕ ਹੋਰ ਸ਼ੁਰੂਆਤ ਕਰ ਲਈਏ। ਉਹ ਕਈ ਵਾਰੀ ਤੇ ਇਹੋ ਜਿਹਾ ਵੀ ਸੁਭਾਗ ਹੋ ਜਾਂਦਾ ਕਿ ਜਦੋਂ ਤੱਕ ਪਰਿਵਾਰ ਵੱਲੋਂ ਆਵਾਜ਼ ਨਹੀਂ ਪੈਂਦੀ ਉਦੋਂ ਤੱਕ ਥੱਲੇ ਫਿਰ ਆਇਆ ਹੀ ਨਹੀਂ ਜਾਂਦਾ। ਸੋ ਅਲੱਗ ਕਮਰੇ ਵਿੱਚ ਬਹਿ ਕੇ ਲਿਖੀਦਾ ਤੇ ਉਹ ਫਿਰ ਤੇ ਇੱਕ ਜਿਹੜਾ ਕਹਿ ਲਓ ਵੀ ਇੱਕ ਸ਼ਬਦਾਂ ਨੂੰ ਪੜ੍ਹਨਾ ਤੇ ਸ਼ਬਦਾਂ ਨੂੰ ਲਿਖਣਾ, ਤੇ ਉਹ ਗੁਰੂ ਸਾਹਿਬ ਦੀ ਬਾਣੀ ਨੂੰ ਜਦੋਂ ਲਿਖਣ ਲੱਗ ਪੈਂਦਾ ਫਿਰ ਸਕੂਨ ਐਸਾ ਹੁੰਦਾ ਕਿ ਇੱਕ ਤੇ ਗੁਰਬਾਣੀ ਯਾਦ ਹੋਣ ਲੱਗ ਪੈਂਦੀ ਆ, ਇੱਕ ਨਾਲ ਲੱਗੇ ਹੋਏ ਸ਼ਬਦ ਆਪਣਾ ਕਹਿ ਲਓ ਕਿ ਇੱਕ ਔਰਾ ਹੀ ਇਸ ਤਰੀਕੇ ਨਾਲ ਬਿਲਡ ਹੋ ਜਾਂਦਾ ਕਿ ਉਹ ਫਿਰ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾਂਦਾ ਕਿ ਗੁਰੂ ਸਾਹਿਬ ਕਿੰਨੀ ਸ਼ਾਂਤੀ ਬਖਸ਼ ਦਿੰਦੇ ਨੇ ਮਨ ਨੂੰ। ਔਰ ਫਿਰ ਜ਼ਿਹਨ ਦੇ ਵਿੱਚ ਰਾਤ ਨੂੰ ਸੁੱਤੇ ਪਿਆਂ ਵੀ ਇਹ ਸਾਰਾ ਕਾਰਜ ਚੱਲਦਾ ਹੀ ਰਹਿੰਦਾ ਜੀ।
ਜਿਵੇਂ ਗਗਨ ਜੀ ਤੁਸੀਂ ਗੱਲ ਕੀਤੀ ਹੈ ਕਿ ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਦਾ ਹੈ, ਤੁਹਾਡਾ ਸੁਪੁੱਤਰ ਮੈਂ ਵੇਖਿਆ, ਤੁਹਾਡਾ ਫਰਜ਼ੰਦ ਮੈਂ ਵੇਖਿਆ, ਉਹਦੇ ਉੱਪਰ ਇਸ ਚੀਜ਼ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਹੈ? ਜਿਵੇਂ ਆਫ the camera ਅਸੀਂ ਗੱਲ ਕਰ ਰਹੇ ਸੀ ਤੁਹਾਡੇ ਫਾਦਰ ਸਾਹਿਬ ਨਾਲ, ਉਹ ਦੱਸ ਰਹੇ ਸੀ ਕਿ ਇਹਨਾਂ ਦੇ ਮਾਤਾ ਜੀ ਹੋਰਾਂ ਦੇ ਵੱਲੋਂ ਆਰਟ ਜ਼ਰੂਰ ਸਿੱਖਿਆ ਗਿਆ, ਇਹਨਾਂ ਵੱਲੋਂ ਤਾਂ ਸਿੱਖਿਆ ਹੀ ਨਹੀਂ ਗਿਆ, ਕੰਪਿਊਟਰ ਟੀਚਰ ਨੇ। ਇਹ ਜੈਨੇਟਿਕ ਤੌਰ ਦੇ ਉੱਪਰ ਆਉਣ ਵਾਲੀਆਂ ਕਲਾਵਾਂ ਜਿਹੜੀਆਂ ਹੁੰਦੀਆਂ ਨੇ ਸਾਡੇ ਖੂਨ ਦੇ ਵਿੱਚ ਆ ਜਾਂਦੀਆਂ ਨੇ। ਤੁਸੀਂ ਇਸ ਸਾਰੀ ਚੀਜ਼ ਦੇ ਵਿੱਚੋਂ ਨਿਕਲ ਕੇ ਕੰਪਿਊਟਰ ਟੀਚਰ ਹੋਣ ਦੇ ਨਾਤੇ ਇਹ ਸਾਰੀ ਚੀਜ਼ ਕਰਦੇ ਹੋ, ਤੁਹਾਡੇ ਬੱਚੇ ਦੇ ਵਿੱਚ ਇਹ ਚੀਜ਼ ਜਾਵੇ ਇਸ ਦੀ ਕਾਮਨਾ ਕਰਦੇ ਹੋ?
ਕਿਉਂ ਨਹੀਂ ਜੀ, ਮੈਂ ਹੁਣ ਵੀ ਜਦੋਂ ਕਈ ਵਾਰੀ ਰਾਏ ਬਗਾਏ ਜਦੋਂ ਮੈਂ ਉਰੇ ਪਰੇ ਹੁੰਦਾ ਤਾਂ ਕਈ ਵਾਰੀ ਇਹ ਵੇਖਣ ਨੂੰ ਮਿਲਦਾ ਕਿ ਆਵਾਜ਼ ਨਹੀਂ ਆ ਰਹੀ ਹੈ ਕਿੱਥੇ, ਤੇ ਕਈ ਵਾਰੀ ਆਣ ਕੇ ਵੇਖਣਾ ਪੈਂਦਾ ਵੀ ਉਹ ਕਲਮਾਂ ਦੇ ਨਾਲ ਹੀ ਮੇਰਾ ਲੱਗਾ ਹੁੰਦਾ। ਸੋ ਕਈ ਵਾਰੀ ਤੇ ਚਲੋ ਖੈਰ ਬੱਚਾ ਆ, ਕਈ ਵਾਰੀ ਕਲਮਾਂ ਖਰਾਬ ਵੀ ਹੋ ਜਾਂਦੀਆਂ ਨੇ, ਪਰ ਕਈ ਵਾਰੀ ਇਹ ਸੋਚਦਾ ਕਿ ਨਹੀਂ, ਜੇਕਰ ਅੱਜ ਉਹ ਕਲਮਾਂ ਨੂੰ ਫੜੂਗਾ, ਸ਼ਾਇਦ ਘਰ ਦੇ ਵਿੱਚ ਹੀ ਜੇਕਰ ਮਾਤਾ ਜੀ ਤੋਂ ਇਹ ਇਨਹੈਰੀਟੈਂਸ ਮੈਂ ਕਹਿ ਸਕਦਾ ਕਿ ਇਨਡਾਇਰੈਕਟਲੀ ਮੇਰੇ ਅੰਦਰ ਉਸ ਆਰਟ ਦੀ ਆਈ ਹੈ, ਤੇ ਕਿਉਂ ਨਾ ਮੇਰੇ ਵਿੱਚੋਂ ਕਿਉਂ ਨਾ ਉਹਦੇ ਵਿੱਚ ਜਾਊਗੀ। ਇਸ ਚੀਜ਼ ਨੂੰ ਤਾਂ ਮੈਂ ਇੱਕ ਹਾਂ ਪੱਖੀ ਹਾਮੀ ਹੀ ਭਰਦਾ ਕਿ ਕਿਉਂ ਨਾ ਉਹਦੇ ਵਿੱਚ ਜਾਊਗੀ। ਤੇ ਜਦੋਂ ਚੀਜ਼ ਨੂੰ ਮੈਨੂੰ ਘਰ ਵਿੱਚ ਕਰਦਿਆਂ ਦੇਖ ਰਿਹਾ, ਅਕਸਰ ਇਹ ਘਰ ਦੇ ਵਿੱਚ ਜੇਕਰ ਜੋ ਸੁਣਦੇ ਆ ਬੱਚੇ ਕਰਦੇ ਆ, ਜੋ ਦੇਖਦੇ ਆ ਬੱਚੇ ਕਰਦੇ ਆ, ਤੇ ਜੇਕਰ ਮੇਰੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਕਿਉਂ ਨਾ ਉਹ ਕਰੂਗਾ। ਸੋ ਸ਼ੁਰੂਆਤ ਕਹਿ ਸਕਦੇ ਕਿ ਹੋ ਚੁੱਕੀ ਹੋਈ ਆ। ਕਈ ਵਾਰੀ ਉਹਨੂੰ ਮੈਂ ਆਪਣੇ ਕਲਮਾਂ ਨਾਲ ਜਾਂ ਉਹਨੂੰ ਇਸ ਚੀਜ਼ ਦਾ ਕਹਿ ਦਿੰਦਾ ਕਿ ਇਹ ਸਲੇਟ ਲਗਾਈ ਹੈ, ਤੂੰ ਚੌਕ ਦੇ ਨਾਲ ਆਪਣਾ ਨਾਮ ਲਿਖ ਕੇ ਦਿਖਾ, ਜਾਂ ਰਾਏ ਬਗਾਏ ਉਹਨੂੰ ਇਸ ਚੀਜ਼ ਦੇ ਨਾਲ ਜ਼ਰੂਰ ਮੈਂ ਕਰਦਾ ਰਹਿੰਦਾ ਕਿ ਗਾਈਡ ਕਿ ਬੱਚੇ ਤੂੰ ਇਸ ਤਰੀਕੇ ਨਾਲ ਕਰ। ਪਰ ਫਿਲਹਾਲ ਮੈਨੂੰ ਇਹੀ ਮੇਰੀ ਰਹਿੰਦੀ ਕਾਮਨਾ ਕਿ ਜਿਸ ਤਰੀਕੇ ਨਾਲ ਟੀਚਰਸ ਵੱਲੋਂ ਉਹਨੂੰ ਸਿਖਾਇਆ ਜਾ ਰਿਹਾ ਉਹ ਅਜੇ ਫਿਲਹਾਲ ਉਸ ਦੇ ਹੀ ਲੀਹ ਉੱਤੇ ਚੱਲੇ। ਪਰ ਕਿਤੇ ਨਾ ਕਿਤੇ ਪੰਜਾਬੀ ਦੀ ਗੱਲ ਕਰ ਲਾਂ ਤਾਂ ਉਹਦੇ ਵੱਲੋਂ ਇਹ ਚੀਜ਼ ਜ਼ਰੂਰ ਹੁੰਦੀ ਆ ਕਿ ਮੇਰਾ ਨਾਮ ਤੁਸੀਂ ਹਮੇਸ਼ਾ ਕਾਪੀਆਂ 'ਤੇ ਪੰਜਾਬੀ 'ਚ ਕਿਉਂ ਲਿਖਦੇ ਹੋ ਜਾਂ ਇੰਗਲਿਸ਼ 'ਚ ਕਿਉਂ ਲਿਖਦੇ, ਕਿਉਂਕਿ ਸ਼ਾਇਦ ਕਲਾਸ ਵਿੱਚ ਰਹਿੰਦਿਆਂ ਉਹਨੂੰ ਇਸ ਚੀਜ਼ ਦੀ ਥੋੜ੍ਹੀ ਜਿਹੀ ਕਹਿ ਸਕਦੇ ਕਿ ਬੱਚਿਆਂ ਵਿੱਚ ਇਹ ਹਉਮੈ ਆਉਂਦੀ ਹੋਊਗੀ ਕਿ ਮੈਂ ਇੰਗਲਿਸ਼ ਲਿਖਿਆ ਤੇ ਤੂੰ ਪੰਜਾਬੀ 'ਚ ਕਿਉਂ ਲਿਖਿਆ। ਪਰ ਕਈ ਵਾਰੀ ਉਹਨੂੰ ਇਹ ਸਮਝਾਉਣ ਦਾ ਮੇਰਾ ਮਕਸਦ ਇਹ ਹੁੰਦਾ ਕਿ ਜਿੱਥੇ ਤੂੰ ਪੰਜਾਬੀ 'ਚ ਤੇਰੀ ਕਾਪੀ ਲਿਖੀ ਹੋਊਗੀ, ਤੂੰ 40 ਵਿੱਚੋਂ ਤੇਰੀ ਪੰਜਾਬੀ ਦੀ ਕਾਪੀ ਅਲੱਗ ਦਿਖਾਈ ਦੇਊਗੀ, ਪੰਜਾਬੀ 'ਚ ਜਿਹਦਾ ਨਾਂ ਲਿਖਿਆ ਉਹ ਹਰਅਗਮਦੀਪ ਦਾ ਹੀ ਹੈ। ਸੋ ਇਸ ਤਰੀਕੇ ਨਾਲ ਚੀਜ਼ਾਂ ਮੇਰੀਆਂ ਵੱਲੋਂ ਥੋੜ੍ਹੀਆਂ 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 ਇੱਕ ਖੁਰਾਕ ਵਜੋਂ ਬੱਚੇ ਨੂੰ ਦਿੱਤੀਆਂ ਜਾਂਦੀਆਂ ਕਿ ਤਾਂ ਜੋ ਕਿ ਜਿਸ ਲਈ ਉੱਤੇ ਗੁਰੂ ਸਾਹਿਬ ਮੈਨੂੰ ਨੇ ਤੋਰਿਆ ਕਿ ਇਹਨੂੰ ਵੀ ਜ਼ਰੂਰ ਉਸ ਚੀਜ਼ ਵਾਲੇ ਪਾਸੇ ਤੋਰਿਆ।
ਸਰਾਣਾ ਦੀ ਜਿਵੇਂ ਮੈਂ ਗੱਲ ਕੀਤੀ ਸੀ ਸ਼ੁਰੂਆਤ ਦੇ ਵਿੱਚ, ਹੁਣ ਤੱਕ ਦਾ ਸਭ ਤੋਂ ਵੱਡਾ ਚੰਗਾ ਉਮਦਾ ਤੇ ਜਿਹਨੂੰ ਕਹਿ ਲਈਏ ਕਿ ਕਲਾਸੀ ਜਿਹੜਾ ਤੁਹਾਨੂੰ ਕੰਪਲੀਮੈਂਟ ਮਿਲਿਆ ਹੋਵੇ ਕਿ ਵਾਹ ਬਈ ਆ ਗਗਨਦੀਪ ਸਿੰਘ, ਇੱਧਰਲੇ ਪਾਸੇ ਆ ਕੇ ਤੂੰ ਬਹੁਤ ਉਮਦਾ ਕੰਮ ਕੀਤਾ, ਇਹ ਚੀਜ਼ ਬਹੁਤ ਤੂੰ ਪਿਆਰੀ ਕੀਤੀ ਹੈ, ਚੰਗੀ ਕੀਤੀ ਹੈ ਤੇ ਸਮਾਜ ਨੂੰ ਵੀ ਇਹ ਸੇਧ ਦਿੰਦੀ ਹੈ। ਕਿਹਦਾ ਕੰਪਲੀਮੈਂਟ ਸੀ, ਕਦੋਂ ਸੀ ਤੇ ਕੀ ਮਨ ਦੇ ਵਿੱਚ ਵਲਵਲੇ ਸੀ ਉਸ ਵਕਤ?
ਰੀਸੈਂਟਲੀ ਹੀ ਗੱਲ ਕਰ ਲੈਣਾ, ਕੋਈ ਬਹੁਤਾ ਦੂਰ ਨਹੀਂ ਜਾ ਰਿਹਾ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਇਸ ਸਾਰੀ ਦੀ ਜੋ ਆਰਟ ਸੀ, ਇਹਨੂੰ ਸੰਗਤਾਂ ਦੇ ਰੂਬਰੂ ਕਰਾਉਣ ਦਾ ਮੈਨੂੰ ਮੌਕਾ ਮਿਲਿਆ, ਸੁਭਾਗ ਪ੍ਰਾਪਤ ਹੋਇਆ। ਤੇ ਉੱਥੇ ਮੈਨੂੰ ਨਾ ਇੱਕ ਬਜ਼ੁਰਗ ਮਿਲੇ ਮੈਨੂੰ, ਬਹੁਤ ਹੀ ਉਹਨਾਂ ਨੇ ਇਸ ਚੀਜ਼ ਨੂੰ ਧਿਆਨ ਨਾਲ ਦੇਖਿਆ, ਸਾਰਾ ਪੜ੍ਹਿਆ, ਤੇ ਉਹਨਾਂ ਲਈ ਸ਼ਾਇਦ ਉਹ ਇੱਕ ਅੱਖਰ ਕੈਲੀਗ੍ਰਾਫੀ ਸ਼ਾਇਦ ਨਵਾਂ ਅੱਖਰ ਸੀ। ਤੇ ਮੈਨੂੰ ਕਹਿੰਦੇ ਕਿ ਇਹ ਪੁੱਤਰ ਇਹ ਕੀ ਹੈ, ਕਿੱਦਾਂ ਆ? ਤੇ ਮੈਂ ਕਿਹਾ ਜੀ ਇਹ ਇੱਕ ਕੈਲੀਗ੍ਰਾਫੀ ਹੈ ਜੀ। ਉਹਨਾਂ ਨੇ ਜਿਵੇਂ ਕੋਈ ਨਾ ਪੱਖੀ ਹੀ ਉਹਨਾਂ ਦਾ ਹੁੰਗਾਰਾ ਹੋਇਆ ਕਿ ਉਹਨਾਂ ਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਜੀ ਇਹ ਹੱਥ ਲਿਖਤ ਆ। ਕਹਿੰਦੇ ਕਿੱਥੋਂ ਲਿੱਤੀ ਤੁਸੀਂ? ਮੈਂ ਕਿਹਾ ਜੀ ਇਹ ਮੈਂ ਖੁਦ ਲਿਖਦਾ। ਤੇ ਯਕੀਨ ਮੰਨਿਓ ਉਹਨਾਂ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਦਾਂ ਹੱਥ ਜੋੜ ਕੇ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਮੈਂ ਖੁਦ ਲਿਖਦਾ, ਤਾਂ ਉਹਨਾਂ ਨੇ ਮੇਰੇ ਇਸ ਹੱਥ ਨੂੰ ਲੈ ਕੇ ਹੀ ਆਪਣੇ ਮੱਥੇ ਨੂੰ ਲਾਏ। ਤਾਂ ਜਿਵੇਂ ਕੀ ਹੈ ਕਿ ਉਹਨਾਂ ਵੱਲੋਂ ਇਸ ਚੀਜ਼ ਲਈ ਇੰਨਾ ਕੁ ਸਤਿਕਾਰ ਦਿਖਾਇਆ ਗਿਆ, ਔਰ ਉਸ ਮੇਰੇ ਹੱਥ ਉਹਨਾਂ ਨੇ ਆਪਣੇ ਮੱਥੇ ਲਾਉਣ ਨਾਲ ਜੋ ਮੇਰੇ ਅੰਦਰ ਵਾਈਬ੍ਰੇਸ਼ਨ ਆਈਆਂ, ਫਿਰ ਉਹ ਮੇਰੇ ਅੰਦਰ ਇਹ ਨਹੀਂ ਆਇਆ ਕਿ ਮੈਂ ਕੋਈ ਮਾੜਾ ਕੰਮ ਕਰ ਰਿਹਾ। ਉਹ ਐਸਾ ਜਿਵੇਂ ਕਾਰਜ ਦੇ ਅੰਦਰ ਅੰਦਰ ਇੱਕ ਵਾਈਬ੍ਰੇਸ਼ਨ ਦਿੱਤੀਆਂ ਕਿ ਨਹੀਂ ਯਾਰ, ਇਹ ਅਸੀਸਾਂ ਜਿਹੜੀਆਂ ਇਹ ਚੁੱਪ ਚਪੀਤੀਆਂ ਅਸੀਸਾਂ ਤੇਰੇ ਅੰਦਰ ਆਈਆਂ। ਸੋ ਉਹ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸੰਗਤ ਵੱਲੋਂ ਮਿਲਦੀਆਂ ਨੇ, ਜੋ ਸੰਗਤ ਵੱਲੋਂ ਮਿਲ ਜਾਂਦੀਆਂ ਨੇ ਉਹ ਇੱਕ ਗੁਰੂ ਸਾਹਿਬ ਦਾ ਹੀ ਰੂਪ ਹੈ। ਤੇ ਜਦੋਂ ਉਹ ਚੀਜ਼ਾਂ ਦਾ ਥਾਪੜਾ ਮਿਲ ਜਾਂਦਾ ਹੈ, ਫਿਰ ਹੋਰ ਗੱਲਾਂ, ਇਸ ਚੀਜ਼ ਦੀ ਨਿਖੇਧੀ, ਇਸ ਚੀਜ਼ ਦੇ ਕੋਈ ਹੋਰ ਅਦਰ ਕਮੈਂਟਸ, ਉਹ ਮਾਇਨੇ ਨਹੀਂ ਰੱਖਦੇ। ਫਿਰ ਉਹ ਮੈਨੂੰ ਉਹ 100 ਦੇ ਪਿੱਛੇ ਇੱਕ ਚੀਜ਼ ਜਿਹੜੀ ਆ ਉਹ ਐਸੀ ਗਾਂਹ ਤੋਰਦੀ ਆ ਵੀ ਉਹ ਫਿਰ ਪਿੱਛੇ ਨਹੀਂ ਹੋਣ ਦਿੰਦੀ ਤੁਹਾਨੂੰ।
ਗਗਨ ਜੀ, ਜਿਵੇਂ ਤੁਸੀਂ ਇਹ ਸਾਰੀਆਂ ਲਿਖਤਾਂ ਲਿਖਦੇ ਹੋ, ਗੁਰੂ ਸਾਹਿਬ ਦੇ ਫਰਮਾਨ ਲਿਖਦੇ ਹੋ, ਬਾਹਰਲੇ ਲੋਕ ਜਿਹੜੇ ਨੇ ਨਾ ਉਹ ਇਹਨਾਂ ਚੀਜ਼ਾਂ ਨੂੰ ਬਹੁਤ ਤਵੱਜੋ ਦਿੰਦੇ ਨੇ, ਉਹ ਬੜੀ ਖਾਸ ਚੀਜ਼ ਨੂੰ ਖਾਸ ਤਰੀਕੇ ਦੇ ਨਾਲ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਬਾਹਰ ਤੁਹਾਡੇ ਇਹ ਹੱਥ ਲਿਖਤਾਂ ਦੇ ਜਿਹੜੇ ਪਾਰਸਲ ਵਗੈਰਾ ਨੇ ਜਾਂ ਜਿਸ ਵੀ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚ ਕੀਤੀ ਜਾਵੇ, ਬਾਹਰਲੇ ਕਿਸੇ ਵਿਦੇਸ਼ ਦੇ ਵਿੱਚ ਇਹ ਚੀਜ਼ਾਂ ਗਈਆਂ ਨੇ, ਲੋਕਾਂ ਦੇ ਵੱਲੋਂ ਉੱਥੋਂ ਸਰਾਹਨਾ ਕੀਤੀ ਜਾਂਦੀ ਹੈ?
ਬਹੁਤ ਜੀ। ਹੁਣ ਮੇਰੇ ਕੋਲ ਰੀਸੈਂਟਲੀ ਹੀ ਇੱਕ ਪਰਿਵਾਰ ਆਏ ਸੀ, ਉਹ ਆਸਟ੍ਰੇਲੀਆ ਤੋਂ ਸੀ, ਲੈ ਕੇ ਗਏ। ਇੱਕ 35 ਅੱਖਰੀ ਲਿਖੀ ਸੀ, ਉਹ ਹੁਣ ਮਾਫ ਕਰਨਾ ਇਸ ਵੇਲੇ ਹੈ ਨਹੀਂ ਮੇਰੇ ਕੋਲ, ਮੈਂ ਲੱਕੜ ਦੇ ਉੱਤੇ 35 ਅੱਖਰੀ ਲਿਖੀ ਸੀ। ਇੱਕ ਉਹ ਲੈ ਕੇ ਗਏ, ਚਾਰ ਗੁਰੂ ਸਾਹਿਬ ਦੇ ਪਾਵਨ ਫਰਮਾਨ ਲੈ ਕੇ ਗਏ। ਯਕੀਨ ਮੰਨਿਓ ਜਦੋਂ ਉਹਨਾਂ ਨੇ ਉਸ ਚੀਜ਼ ਦੀ ਵੀਡੀਓ ਮੈਨੂੰ ਭੇਜੀ ਤਾਂ ਜਿਵੇਂ ਇੱਦਾਂ ਲੱਗਾ ਕਿ ਮੈਂ ਤਾਂ ਨਹੀਂ ਉੱਥੇ ਤੱਕ ਪਹੁੰਚ ਸਕਿਆ, ਪਰ ਘੱਟੋ ਘੱਟ ਮੇਰੇ ਦੁਆਰਾ ਲਿਖੀ ਹੋਈ ਗੁਰੂ ਸਾਹਿਬ ਦੀ ਬਾਣੀ ਇੱਕ ਘਰ ਦਾ ਸ਼ਿੰਗਾਰ ਜ਼ਰੂਰ ਬਣ ਗਈ ਹੈ। ਉੱਥੋਂ ਦੇ ਪਰਿਵਾਰ ਦੇ ਜੀ ਜ਼ਰੂਰ ਉਹਨਾਂ ਚਾਰਾਂ ਸ਼ਬਦਾਂ ਦੇ ਨਾਲ ਜ਼ਰੂਰ ਜੁੜਨਗੇ। ਸਵੇਰੇ ਉੱਠਦਿਆਂ ਵਾਪਸ ਘਰ ਆਉਂਦਿਆਂ ਉਹਨਾਂ ਨੂੰ ਇਸ ਗੁਰਬਾਣੀ ਦਾ ਜ਼ਰੂਰ ਲੜ ਜਿਹੜਾ ਆ ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਖਿੱਚ ਲੈ ਕੇ ਆਏਗਾ ਕਿ ਗੁਰੂ ਸਾਹਿਬ ਸਾਨੂੰ ਕੀ ਫਰਮਾਨ ਦੇ ਰਹੇ ਨੇ, ਔਰ ਵਿੱਚ ਲੱਗੀ ਹੋਈ 35 ਅੱਖਰੀ ਦਾ ਊੜਾ ਐੜਾ ਉਹਨਾਂ ਨੂੰ ਕਿਤੇ ਨਾ ਕਿਤੇ ਪੰਜਾਬੀ ਤੋਂ ਜ਼ਰੂਰ ਦੂਰ ਨਹੀਂ ਜਾਣ ਦੇਗਾ। ਸੋ ਇਸੇ ਤਰੀਕੇ ਨਾਲ ਫਿਰ ਹੁਣ ਰੀਸੈਂਟਲੀ ਕੈਨੇਡਾ ਵਿਖੇ ਕੁਝ ਵਿਦਿਆਰਥੀਆਂ ਨੇ ਇਸ ਚੀਜ਼ ਦੀ ਪਹੁੰਚ ਕੀਤੀ, ਉਹਨਾਂ ਤੱਕ ਇਹ ਸਾਰੀ ਚੀਜ਼ ਦਿੱਤੀ ਗਈ, ਉਹਨਾਂ ਵੱਲੋਂ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਕਰਕੇ ਇਸ ਚੀਜ਼ ਨੂੰ ਸੰਗਤਾਂ ਦੇ ਰੂਬਰੂ ਲੈ ਲਿਆ ਗਿਆ। ਸੋ ਕਿਤੇ ਨਾ ਕਿਤੇ ਇਸ ਚੀਜ਼ ਦਾ ਬਹੁਤ ਸਕੂਨ ਮਿਲਦਾ ਕਿ ਜਿੱਥੇ ਗੁਰੂ ਸਾਹਿਬ ਨੇ ਮੈਨੂੰ ਭੇਜਿਆ ਨਹੀਂ, ਪਰ ਇਨਡਾਇਰੈਕਟਲੀ ਮੇਰੀ ਕਿਸੇ ਨਾ ਕਿਸੇ ਆਰਟ ਨੂੰ, ਆਪਣੇ ਉਹਨਾਂ ਕਲਮ ਦੇ ਵਿੱਚੋਂ ਕੱਢੇ ਹੋਏ ਸ਼ਬਦਾਂ ਨੂੰ ਗੁਰੂ ਸਾਹਿਬ ਸੰਗਤਾਂ ਦੇ ਰੂਬਰੂ ਕਰਵਾ ਰਹੇ ਨੇ।
ਜੀ, ਜਿਵੇਂ ਆਪਾਂ ਇਹ ਸਾਰੀ ਗੱਲਬਾਤ ਕਰ ਰਹੇ ਹਾਂ, ਇਹ ਕੈਨਵਸ ਦੇ ਵਿੱਚ ਉਤਾਰਨ ਨੂੰ, ਇਹ ਫਰੇਮ ਕਰਾ ਕੇ ਰੱਖਣ ਨੂੰ, ਇਹ ਫੁਰਨਾ ਤੁਹਾਡਾ ਹੀ ਸੀ ਜਾਂ ਕਿਸੇ ਦੇ ਵੱਲੋਂ ਸਲਾਹ ਦਿੱਤੀ ਗਈ ਕਿ ਇਸ ਤਰੀਕੇ ਦੇ ਨਾਲ ਤੁਸੀਂ ਹੋਰ ਬਿਹਤਰ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚ ਕਰ ਸਕਦੇ ਹੋ, ਲੋਕਾਂ ਤੱਕ ਗੁਰਬਾਣੀ ਨੂੰ ਪਹੁੰਚਾ ਸਕਦੇ ਹੋ?
ਨਹੀਂ, ਇਹ ਦੇਖੋ, ਮੇਰਾ ਇਹ 'ਚ ਨਹੀਂ ਸੀ। ਇਹ ਮੈਂ ਤੁਹਾਨੂੰ ਜਿਵੇਂ ਦੱਸਿਆ ਸੀ ਕਿ ਸਿੰਘ ਸਾਹਿਬ ਜੋ ਸੁਰਜੀਤ ਸਿੰਘ ਜੀ ਸਭਰਾ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦਾ ਥਾਪੜਾ ਦਿੱਤਾ, ਅਗਵਾਈ ਕੀਤੀ ਇਸ ਸਾਰੇ ਕਾਰਜ ਦੀ, ਉਹਨਾਂ ਵੱਲੋਂ ਇਹ ਸੀ ਕਿ ਤੂੰ ਇਹ ਕਿਉਂ ਨਹੀਂ ਬਣਾਉਂਦਾ। ਚਾਹੇ ਮੇਰੇ ਵੱਲੋਂ ਸ਼ਾਇਦ ਮੇਰੇ ਮਨ 'ਚ ਫੁਰਨਾ ਕਦੀ ਆਉਂਦਾ ਨਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਇੱਦਾਂ ਬਣਾਵਾਂ। ਮੇਰਾ ਸਿਰਫ ਜੋ ਸੀਮਤ ਸੇਵਾ ਸੀ, ਉਹ ਪਾਵਨ ਫਰਮਾਨ ਦਰਬਾਰ ਗੁਰੂ ਸਾਹਿਬ ਤੇ ਘਰ ਤੱਕ ਹੀ ਸ਼ਾਇਦ ਰਹਿ ਜਾਂਦੀ। ਪਰ ਜਦੋਂ ਇਹਨਾਂ ਨੂੰ ਮੈਂ ਲਿਖ ਕੇ ਤੇ ਉਹਨਾਂ ਨੂੰ ਦੇਣੀਆਂ, ਉਹਨਾਂ ਨੇ ਅੱਗੋਂ ਬਹੁਤ ਸਾਰੀਆਂ ਐਸੀਆਂ ਨਾਮਵਰ ਸ਼ਖਸੀਅਤਾਂ ਨੂੰ ਦਿੱਤੀਆਂ। ਫਿਰ ਵੀਰ ਸਿੰਘ ਜੀ ਦੇ ਮੈਰਿਜ 'ਤੇ ਉਹ ਗਏ, ਉੱਥੇ ਉਹਨਾਂ ਨੂੰ 2 ਦਿਨ ਉਹਨਾਂ ਨੇ ਆਪਣੇ ਇਸ ਕਲਮ ਦੇ ਨਾਲ ਜੋ ਮੇਰੇ ਕੋਲੋਂ ਲਿਖਵਾ ਕੇ ਦਿੱਤੇ ਗਏ ਉਹਨਾਂ ਨੂੰ ਸ਼ਬਦ, ਤਾਂ ਉਹ ਮਨ ਦੇ ਵਿੱਚ ਇੰਨਾ ਕੁ ਸਕੂਨ ਆਉਂਦਾ ਸੀ ਕਿ ਉਹਨਾਂ ਨੇ ਇਸ ਚੀਜ਼ ਨੂੰ ਮੈਨੂੰ ਰਾਹ ਪਾਇਆ। ਫਿਰ ਹੁਣ ਅੱਜ ਵੀ ਰਾਹੇ ਬਗਾਏ ਮੇਰਾ ਉਹਨਾਂ ਨਾਲ ਤਾਲਮੇਲ ਚੱਲਦਾ ਰਹਿੰਦਾ। ਜੋ ਉਹਨਾਂ ਵੱਲੋਂ ਅਗਵਾਈ ਕੀਤੀ ਜਾਂਦੀ, ਜੋ ਉਹਨਾਂ ਵੱਲੋਂ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ ਨੇ, ਮੈਂ ਹੂਬਹੂ ਉਹ ਫੋਲੋ ਕਰਦਾ, ਕਿਉਂਕਿ ਬਹੁਤ ਸੂਝਵਾਨ ਨੇ। ਇਸ ਚੀਜ਼ ਦੇ ਵਿੱਚ ਬਹੁਤ ਹੀ ਨਿਖਾਰ ਲੈ ਕੇ ਆਉਣ ਦੇ ਲਈ ਵੀ ਮੇਰੇ ਨਾਲ ਕਿਤੇ ਨਾ ਕਿਤੇ ਮਦਦਗਾਰ ਰਹਿੰਦੇ ਨੇ। ਸੋ ਸਾਰੇ ਕਾਰਜ ਨੂੰ ਉਹਨਾਂ ਵੱਲੋਂ ਬਹੁਤ ਹੀ ਸ਼ਲਾਘਾਯੋਗੀ ਨਾਲ ਮੈਨੂੰ ਸਾਰਾ ਇਹ ਉਪਰਾਲਾ ਨਿਭਾਇਆ ਜਾ ਰਿਹਾ ਮੇਰਾ।
ਗਗਨ ਜੀ, ਜਾਂਦੇ ਜਾਂਦੇ ਇਹ ਦਰਸ਼ਕਾਂ ਨੂੰ ਜ਼ਰੂਰ ਦੱਸੋ, ਇੱਕ ਤਾਂ ਤੁਹਾਡਾ ਸੁਨੇਹਾ, ਤੁਹਾਡੇ ਮਨ ਦੇ ਵਿੱਚ ਵਲਵਲੇ, ਤੁਹਾਡੇ ਇਸ ਸਾਰੇ ਕੰਮਕਾਜ ਦੇ ਵਿੱਚ, ਇਸ ਸਾਰੀ ਕਾਰਜ ਪ੍ਰਣਾਲੀ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨਾਲ ਦੀ ਨਾਲ ਜੇਕਰ ਤੁਹਾਨੂੰ ਕੋਈ ਸੰਪਰਕ ਕਰਨਾ ਚਾਹੁੰਦਾ ਤਾਂ ਉਹ ਕਿਸ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚ ਕਰੇ, ਤੁਹਾਡੀਆਂ ਲਿਖਤਾਂ ਨੂੰ ਆਪਣੇ ਘਰ ਦਾ ਸ਼ਿੰਗਾਰ ਬਣਾ ਸਕੇ?
ਪਹਿਲਾਂ ਤਾਂ ਮੈਂ ਇੱਕ ਸੁਨੇਹਾ ਇਹ ਜ਼ਰੂਰ ਦੇਣਾ ਚਾਹੂੰਗਾ ਕਿ ਅਸੀਂ ਅਕਸਰ ਇਹ ਕਹਿ ਦਿੰਦੇ ਕਿ ਸਾਡੇ ਜੋ ਨਵੇਂ ਬੱਚੇ ਨੇ ਉਹ ਅੱਜ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਨੇ। ਨੋ ਡਾਊਟ ਸਰਕਾਰਾਂ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਕਿ ਅੱਜ ਪਹਿਲਾਂ ਪੰਜਾਬੀ ਲਿਖੋ, ਫਿਰ ਦੂਸਰੀਆਂ ਭਾਸ਼ਾਵਾਂ ਨੂੰ ਲਿਖੋ। ਘਰ ਦੇ ਵਿੱਚ ਇੱਕ ਸਲੇਟ, ਇੱਕ ਕੋਈ ਵੀ ਅੱਜ ਵਾਈਟ ਬੋਰਡ ਘਰ ਬਾਜ਼ਾਰੋਂ ਮਿਲ ਜਾਂਦੇ ਨੇ, ਛੋਟਾ ਜਿਹਾ ਲੈ ਕੇ ਘਰ ਚਾਹੇ ਬੱਚਿਆਂ ਨੂੰ ਦੇ ਦਈਏ, ਉਹਦੇ ਉੱਤੇ ਬੱਚਿਆਂ ਨੂੰ ਜ਼ਰੂਰ ਇਹ ਲਿਖਣ ਦੇ ਲਈ ਇਹ ਇੱਕ ਪੁਰਜ਼ੋਰ ਅਪੀਲ ਕਰੀਏ ਕਿ ਬੱਚਿਆਂ ਨੂੰ ਕਿ ਬੱਚੇ, ਚਾਹੇ ਤੁਸੀਂ ਆਪਣਾ ਨਾਮ ਲਿਖ, ਕਲਾਸ 'ਚ ਲਿਖਿਆ ਹੋਇਆ ਕੋਈ ਜੋ ਵੀ ਮਿਲਿਆ ਹੋਇਆ ਕੰਮ ਕਰ ਰਿਹਾ, ਚਾਹੇ ਆਪਣੀ ਡਾਇਰੀ ਹੋ ਗਈ, ਆਪਣਾ ਨਾਮ ਹੋ ਗਿਆ, ਮਾਤਾ ਪਿਤਾ ਦਾ ਨਾਮ ਹੋ ਗਿਆ, ਊੜਾ ਐੜਾ ਹੀ ਤੈਨੂੰ ਕਰਾ ਰਿਹਾ ਜਾ ਰਿਹਾ, ਉਹ ਲਿਖ ਦੇ। ਯਾਨੀ ਕਿ ਬੱਚਿਆਂ ਨੂੰ ਪੰਜਾਬੀ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਅਸੀਂ ਇਸ ਤਰੀਕੇ ਨਾਲ ਜੋੜ ਸਕਦੇ ਹਾਂ। ਫਿਰ ਸਾਨੂੰ ਕਿਸੇ ਦੇ ਉੱਤੇ ਦੋਸ਼ ਦੇਣ ਦੀ ਲੋੜ ਨਹੀਂ ਪਊਗੀ ਕਿ ਸਾਡੇ ਬੱਚੇ ਪੰਜਾਬੀ ਤੋਂ ਦੂਰ ਜਾ ਰਹੇ ਨੇ। ਦੂਸਰੀ ਗੱਲ ਇਹ ਕਿ ਜਿਹੜੀ ਸੰਗਤ ਮੇਰੇ ਨਾਲ ਜੋ ਜੁੜਨਾ ਚਾਹੁੰਦੀ ਹੈ, ਉਹ ਮੇਰਾ INSTAGRAM ਦੇ ਉੱਤੇ ਪੇਜ ਹੈ ਅੱਖਰ ਆਰਟ। ਬਾਕੀ ਮੇਰਾ ਮੋਬਾਈਲ ਨੰਬਰ 9814816886, 9814816886 ਦੇ ਨਾਲ ਸੰਗਤ ਮੇਰੇ ਨਾਲ ਰਾਬਤਾ ਕਰ ਸਕਦੀ ਹੈ। ਜ਼ਰੂਰੀ ਗੱਲ ਨਹੀਂ ਕਿ ਮੈਂ ਇਹ ਕਹਾਂਗਾ ਕਿ ਉਹਨਾਂ ਨੇ ਜੇਕਰ ਮੇਰੇ ਕੋਲੋਂ ਕੋਈ ਚੀਜ਼ ਚਾਹੀਦੀ ਹੋਏ ਤਾਂ ਮੈਨੂੰ ਉਹ ਸੰਪਰਕ ਕਰਨ। ਉਹਨਾਂ ਦੇ ਜੋ ਕਮੈਂਟਸ ਹੋਣਗੇ, ਉਹਨਾਂ ਦੀ ਜੋ ਰਾਏ ਹੋਏਗੀ, ਉਹਨਾਂ ਤੋਂ ਦਿੱਤੇ ਹੋਏ ਜੋ ਸੁਝਾਅ ਨੇ, ਕਈ ਵਾਰੀ ਕਿਉਂਕਿ ਇੱਕ ਇਨਸਾਨ, ਮੈਂ ਇਹ ਜੋ ਕੰਮ ਕਰ ਰਿਹਾ, ਮੇਰੇ ਕੋਲ ਬਹੁਤ ਸਾਰੀਆਂ ਐਸੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਨੇ, ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਣਹਾਰ ਨੇ, ਅਰਦਾਸ ਕਰਕੇ ਲਿਖੀ ਦੀ, ਅਰਦਾਸ ਕਰਕੇ ਹੀ ਹਟੀਦਾ। ਪਰ ਜਿੱਥੇ ਸੰਗਤ ਰੂਪੀ ਜੋ ਸੁਝਾਅ ਤੁਹਾਨੂੰ ਮਿਲਦੇ ਨੇ, ਉਹ ਸ਼ਾਇਦ ਗੁਰੂ ਸਾਹਿਬ ਦੇ ਹੀ ਭੇਜੇ ਹੋਏ ਜੀ ਨੇ, ਜਿਨ੍ਹਾਂ ਨੇ ਤੁਹਾਨੂੰ ਬਹੁਤ ਸਾਰਾ ਸੁਝਾਅ ਦੇ ਕੇ ਤੁਹਾਨੂੰ ਤੁਹਾਡੇ ਅੰਦਰ ਹੋਰ ਨਿਖਾਰ ਲੈ ਕੇ ਆਉਣਾ। ਸੋ ਜਿਸ ਰੂਪ ਵਿੱਚ ਵੀ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਚਾਹੋ, ਜੀ ਆਇਆਂ ਨੂੰ, ਤੁਸੀਂ ਮੈਨੂੰ ਮਿਲ ਸਕਦੇ ਹੋ। ਆਪਣੇ ਸੁਝਾਅ, ਆਪਣੇ ਜੋ ਵੀ ਗੱਲਬਾਤ ਕਰਨੀ ਹੋਵੇ, ਮੇਰੇ ਨਾਲ ਇੱਥੇ ਕਰ ਸਕਦੇ ਹੋ ਜੀ।
ਗਗਨ ਜੀ, ਸਮਾਂ ਦਿੱਤਾ, ਤੁਸੀਂ ਬੈਠੇ, ਆਪਣੀ ਕਲਾ ਦੇ ਬਾਰੇ ਦੱਸਿਆ, ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਤੱਕ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮੁਕਾਮ ਦੇ ਵਿੱਚ ਅੱਗੇ ਵਧੇ, ਉਸ ਦੇ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਧੰਨਵਾਦ, ਧੰਨਵਾਦ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਸੋ ਇਹ ਸਨ ਗਗਨਦੀਪ ਸਿੰਘ ਹੋਰੀ। ਸਰਦਾਰ ਸਾਹਿਬ ਹੋਰਾਂ ਦੇ ਵੱਲੋਂ ਕੈਲੀਗ੍ਰਾਫੀ ਕਲਾ ਜਿਹੜੀ ਹੈ, ਉਸ ਦੇ ਨਾਲ ਹੂਬਹੂ ਇਸ ਤਰੀਕੇ ਦੀਆਂ ਗੁਰੂ ਸਾਹਿਬ ਦੇ ਫਰਮਾਨ ਦੀਆਂ ਜਿਹੜੀਆਂ ਕੈਲੀਗ੍ਰਾਫੀ ਦੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ ਨੇ, ਜਿਹੜੀਆਂ ਤੁਹਾਨੂੰ ਤਸਵੀਰਾਂ ਦੇ ਰੂਪ ਦੇ ਵਿੱਚ ਵਿਖਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਹੱਥ ਲਿਖਤਾਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ ਤੇ ਜਿਸ ਤਰੀਕੇ ਇਹਨਾਂ ਦੇ ਵੱਲੋਂ ਬਾਣੀ ਦੇ ਨਾਲ ਜੁੜ ਕੇ, ਜਿਸ ਤਰੀਕੇ ਇਹਨਾਂ ਦੇ ਵੱਲੋਂ ਪੰਜਾਬ ਤੇ ਪੰਜਾਬੀਅਤ ਦੇ ਨਾਲ ਜੁੜ ਕੇ ਜ਼ਮੀਨੀ ਧਰਾਤਲ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ ਤੇ ਲਾਸਟ ਦੇ ਵਿੱਚ ਦਿੱਤਾ ਗਿਆ ਇਹਨਾਂ ਦੇ ਵੱਲੋਂ ਸੁਰਖ ਸੁਨੇਹਾ ਕਿ ਆਪਣੇ ਘਰ ਦੇ ਵਿੱਚ ਸਲੇਟਾਂ ਰੱਖੋ, ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਜੋੜਿਆ ਜਾਵੇ ਪੰਜਾਬੀ ਦੇ ਨਾਲ, ਪੰਜਾਬ ਦੇ ਨਾਲ। ਇਹ ਸਾਨੂੰ ਹੀ ਕਰਨਾ ਪੈਣਾ, ਕਿਸੇ ਹੋਰ ਨੇ ਆ ਕੇ ਸਾਡੇ ਹੱਥ ਦੇ ਵਿੱਚ ਕਲਮ ਨਹੀਂ ਫੜਾਉਣੀ। ਬਹੁਤ ਸੁਚੱਜੀ ਗੱਲਬਾਤ, ਬਹੁਤ ਚੰਗੇ ਢੰਗ ਤਰੀਕੇ ਦੀ ਗੱਲਬਾਤ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਗ੍ਹਾ ਤੇ ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਨੂੰ ਰੂਬਰੂ ਕਰਵਾਵਾਂਗੇ। ਬਹਿਰਹਾਲ ਕੈਮਰਾਮੈਨ ਵਿਜੇ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਸ੍ਰੀ ਅੰਮ੍ਰਿਤਸਰ ਸਾਹਿਬ।